ਇੱਥੋਂ ਛਾਲ ਮਾਰੀ ਤੇ ਅਸੀਂ ਦੌੜਾ ਅੰਦਰੋਂ ਨਿਕਲੇ ਬਾਹਰ।
ਮਾਤਾ ਜੀ, ਕੀ ਨਾਂ ਆਪਣਾ?
ਤਾਰੋ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਇੱਥੇ ਦੇ ਰਹਿਣ ਵਾਲੇ, ਸੁਕਾਲਗੜ੍ਹ ਤੇ।
ਕੀ ਗੱਲਬਾਤ ਹੋਈ ਹੈ?
ਸਾਡੀ ਤਾਂ ਕੋਈ ਗੱਲਬਾਤ ਨਹੀਂ ਹੋਈ। ਅਸੀਂ ਨਾਟਕ ਦੇਖਣ ਡਏ ਸੀ ਤੇ ਇੱਟਾਂ ਦੀ ਆਵਾਜ਼ ਆਈ, ਅਸੀਂ ਉੱਪਰ ਚੜ੍ਹੇ ਤੇ ਉਹ ਮੁੰਡੇ ਜਦੋਂ ਅਸੀਂ ਫੜਨ ਦੌੜੇ, ਉਹ ਛਾਲ ਮਾਰ ਕੇ ਕੋਠੇ ਟੱਪ ਗਏ।
ਕੀ ਕਰ ਰਹੇ ਸੀਗੇ ਮੁੰਡੇ?
ਇਹੋ ਹੀ ਪਤਾ ਨਹੀਂ ਬਾਲਟੀ 'ਚ ਕੀ ਲਿਆਂਦਾ ਤੇ ਕੀ ਘੋਲ ਕੇ ਪਾਇਆ, ਤੇ ਜਦੋਂ ਅਸੀਂ ਮਹੱਲਾ ਇਕੱਠਾ ਕੀਤਾ ਤੇ ਉਹਦੇ 'ਚ ਮੁਸ਼ਕ ਆਉਂਦੀ ਪਈ ਸੀ।
ਬੰਦਾ ਕੋਈ ਪਿੰਡ ਦੇ ਹੈਗੇ ਨੇ?
ਪਿੰਡ ਦੇ ਹੀ ਆ ਮੁੰਡੇ।
ਉਹਦੇ ਬਾਅਦ ਕੀ ਕੀਤਾ ਤੁਸੀਂ?
ਅਸੀਂ ਵੀ ਫੋਨ ਕੀਤਾ, ਪੁਲਿਸ ਕਾਰਵਾਈ ਕੀਤੀ, ਪੁਲਿਸ ਆਏ, ਇਨਕੁਆਇਰੀ ਕਰਕੇ ਗਏ, ਸਿੰਪਲ ਦਿਖਿਆ ਤੇ ਉਹ ਕਹਿੰਦੇ ਤੁਸੀਂ ਪਾਣੀ ਨਾ ਕੱਢਿਓ ਅਜੇ, ਤੇ ਅਸੀਂ ਪਾਣੀ ਨਹੀਂ ਕੱਢਿਆ ਜੀ।
ਲੱਗਦਾ ਕਿ ਜੇਕਰ ਇਹ ਪਾਣੀ ਪੀਤਾ ਜਾਂਦਾ ਤਾਂ ਕੋਈ ਜਾਨੀ ਹਾਦਸਾ ਵੀ
ਹਾਂ, ਤੇ ਫਿਰ ਤਾਂ ਸਾਡਾ ਟੱਬਰ ਮਰ ਹੀ ਜਾਣਾ ਸੀ।
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ ਜੀ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਲਾਡੀ ਹੈ।
ਲਾਡੀ, ਕਿਹੜਾ ਪਿੰਡ ਹੈਗਾ ਆਪਣਾ?
ਇਹ ਜੀ ਸੁਕਾਲਗੜ੍ਹ 'ਚ ਹੀ ਪੈਂਦਾ।
ਕੀ ਗੱਲਬਾਤ ਹੋਈ ਹੈ, ਪੂਰਾ ਪਿੰਡ ਇਕੱਠਾ ਤੁਹਾਡਾ?
ਗੱਲਬਾਤ ਕੁਝ ਨਹੀਂ ਜਨਾਬ, 9 ਵਜੇ ਨਾਲ ਅਸੀਂ ਸਾਡੇ ਘਰ ਦੇ ਨਾਟਕ ਵੇਖ ਰਹੇ ਸੀਗੇ ਤੇ ਸਾਡੀ ਮਾਮੀ ਲੱਗਦੀ ਹੈ, ਕੋਠੇ ਡਿਸ਼ ਠੀਕ ਕਰਦੀ ਸੀਗੀ। ਇਹਨੇ ਦੋ ਮੁੰਡੇ ਵੇਖੇ ਅੱਗੇ ਸਾਡੀ ਟੈਂਕੀ 'ਚ ਆ ਬਾਲਟੀ ਦੇ ਵਿੱਚ ਕੁਝ ਘੋਲ ਕੇ ਇਹ ਪਾਉਂਦੇ ਸੀਗੇ ਤੇ ਇਹਨੇ ਰੌਲਾ ਪਾਇਆ। ਜਿੱਲੇ ਅਸੀਂ ਉੱਪਰ ਚੜ੍ਹੇ, ਉਹ ਮੁੰਡੇ ਪਿੱਛੋਂ ਕੋਠੇ ਟੱਪ ਕੇ ਨਾ ਨਿਕਲ ਗਏ। ਜਦੋਂ ਮੈਂ ਖੱਬ ਲਾਈ ਉਹਨਾਂ ਦੀ, ਮੈਨੂੰ ਉਹ ਜੰਜ ਘਰ ਦੇ ਪਿੱਛੇ ਮਿਲੇ। ਦੋ ਮੁੰਡਿਆਂ ਨੂੰ ਮੈਂ ਪੁੱਛਿਆ ਰਸਤੇ 'ਚ ਕਿ ਇੱਧਰੋਂ ਕੋਈ ਮੁੰਡੇ ਦੌੜਦੇ ਵੇਖੇ? ਕਹਿੰਦੇ ਭਾਜੀ ਉਹ ਜੰਜ ਘਰ ਦੇ ਮਗਰ ਬੈਠੇ ਦੇ ਆ। ਜਦੋਂ ਮੈਂ ਵੇਖਿਆ ਤੇ ਦਾਰੂ ਨਾਲ ਡਰਿੰਕ ਕੀਤੀ ਦੀ ਹੈ, ਪਾਟੇ ਦੇ ਇਹਨਾਂ ਦੇ ਪੈਰ ਨਹੀਂ ਲੱਗਣ ਡੇ, ਤੇ ਮੈਂ ਵਾਪਸੀ ਆ ਗਿਆ ਜੀ ਉੱਥੋਂ।
ਕੀ ਉਹ ਪਿੰਡ ਦੇ ਸੀਗੇ?
ਹਾਂਜੀ, ਪਿੰਡ ਦੇ ਸੀ।
ਕੀ ਲੱਗਦਾ ਕਿ ਕੈਮੀਕਲ ਵਗੈਰਾ ਕੀ
ਹਾਂਜੀ ਜੀ, ਇਹ ਕੈਮੀਕਲ ਹੀ ਹੈ, ਤੁਹਾਡੇ ਸਾਹਮਣੇ ਯਾਰ, ਕੈਮੀਕਲ ਹੀ ਹੈ ਜੀ, ਕੋਈ ਨਸ਼ੀਲਾ ਪਦਾਰਥ ਹੈ।
ਕਿਸੇ ਨੇ ਪਾਣੀ ਪੀਤਾ ਹੈ ਫਿਰ?
ਨਹੀਂ ਜੀ, ਨਹੀਂ, ਕਿਸੇ ਨੇ ਨਹੀਂ ਪੀਤਾ।
ਕੀ ਲੱਗਦਾ ਜੇ ਪਾਣੀ ਪੀਤਾ ਜਾਂਦਾ ਤੇ ਫਿਰ?
ਤੇ ਜਨਾਬ ਜੀ, ਸਾਰਾ ਟੱਬਰ ਹੀ ਫੁੜ ਕੇ ਜਾਣਾ ਸੀ।
ਉਸ ਤੋਂ ਬਾਅਦ ਫਿਰ ਕੀ ਕੀਤਾ ਤੁਸੀਂ?
ਅਸੀਂ ਜੀ ਮੀਡੀਆ ਆਪਣੇ 112 ਤੇ ਕਾਲ ਕੀਤੀ ਤੇ ਦਰਖਾਸਤ ਦਿੱਤੀ ਅਸੀਂ। ਇੱਥੇ ਪੁਲਿਸ ਵਾਲੇ ਵੀ ਆਏ, ਉਹਨਾਂ ਦੇਖਿਆ ਮੌਕਾ ਆ ਕੇ ਤੇ ਪਾਣੀ ਪੂਣੀ ਵੀ ਚੈੱਕ ਕੀਤਾ, ਉਹਨਾਂ ਦੀ ਰਿਪੋਰਟ ਲਿਖ ਕੇ ਲੈ ਗਏ ਆ ਤੇ ਉਹ ਮੁੰਡਿਆਂ ਨੂੰ ਪੁੱਛਿਆ ਅੱਗੇ ਤੇ ਕੋਈ ਕਾਰਵਾਈ ਨਹੀਂ ਕੀਤੀ ਅਜੇ। ਸਾਨੂੰ 9 ਵਜੇ ਦਾ ਟਾਈਮ ਦਿੱਤੇ ਦਾ ਉਹਨਾਂ, ਅਜੇ ਤੱਕ ਆਇਆ ਨਹੀਂ ਕੋਈ।
ਕੀ ਮੰਗ ਕਰਦੇ?
ਮੰਗ ਇਹੀ, ਸਾਨੂੰ ਇਨਸਾਫ ਚਾਹੀਦਾ ਜੀ। ਇਹ ਕੱਲ੍ਹ ਨੂੰ ਕਿਸੇ ਹੋਰ ਜਗ੍ਹਾ ਵੀ ਵਾਰਦਾਤ ਕਰ ਸਕਦੇ ਆ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਨਵਾਰੀ ਲਾਲ ਹੈ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਇਹ ਸੁਕਾਲਗੜ੍ਹ ਦੇ।
ਕੀ ਮਾਮਲਾ ਹੈਗਾ ਪਿੰਡ ਦਾ ਜਿਹੜਾ ਕਹਿੰਦੇ ਪਾਣੀ 'ਚ ਜ਼ਹਿਰੀਲੀ ਕੋਈ ਚੀਜ਼ ਪਾਈ ਗਈ?
ਮਾਮਲਾ ਜਨਾਬ ਇਹ ਹੈ ਕਿ ਵੀ ਜਦੋਂ ਮੈਨੂੰ ਪਤਾ ਲੱਗਾ ਕਿ ਵੀ ਇਸ ਤਰ੍ਹਾਂ ਇਸ ਤਰ੍ਹਾਂ ਵੀ ਰੌਲਾ ਪਿਆ ਰਾਤ ਨੂੰ, ਆਖਣ ਲੱਗੇ ਕਿ ਵੀ ਦੋ ਮੁੰਡੇ ਆਏ, ਸਾਡੇ ਕੋਠੇ ਤੇ ਚੜ੍ਹੇ, ਕੋਠੇ ਚੜ੍ਹ ਕੇ ਤੇ ਵੀ ਟੈਂਕੀ ਦੇ ਵਿੱਚ ਕੋਈ ਚੀਜ਼ ਪਾ ਰਹੇ ਨੇ ਤੇ ਇੱਕ ਜਨਾਨੀ ਸੀ, ਉਹਨੇ ਰੌਲਾ ਪਾਇਆ ਤੇ ਇਹ ਥੱਲੇ ਦੇ ਜਿਹੜੇ ਘਰ ਦੇ ਬੰਦੇ ਸੀ, ਇਹ ਨਿਕਲ ਕੇ ਬਾਹਰ ਜਦੋਂ ਆਏ ਤੇ ਕੋਠੇ ਤੇ ਲੱਗੇ ਚੜ੍ਹਨ ਤੇ ਉਹ ਦੋ ਮੁੰਡੇ ਜਿਹੜੇ ਸੀ ਉਹ ਭੱਜ ਕੇ ਜਦੋਂ ਦੌੜੇ ਤਾਂ ਇਹਨਾਂ ਦਾ ਮੁੰਡਾ ਜਿਹੜਾ ਸੀ ਉਹਦਾ ਅੰਦਰ ਮਗਰ ਚੜ੍ਹਿਆ। ਜਦੋਂ ਮਗਰ ਚੜ੍ਹਿਆ ਤੇ ਇਹਦੇ ਨਾਲ ਕੇ ਵੀ ਇਹਨਾਂ ਨੂੰ ਲੱਭੇ ਨਹੀਂ, ਤੇ ਫਿਰ ਰਸਤੇ ਵਿੱਚ ਦੋ ਮੁੰਡੇ ਖਲੋਤੇ ਦੇ ਸੀ, ਉਹਨਾਂ ਨੂੰ ਪੁੱਛਿਆ ਕਿ ਵੀ ਇੱਧਰ ਦੋ ਮੁੰਡੇ ਗਏ ਭੱਜਦੇ? ਕਹਿੰਦਾ ਹਾਂ ਜੀ ਗਏ ਨੇ। ਉਹ ਲੱਭਦੇ ਲੱਭਦੇ ਉਹਨਾਂ ਦੇ ਮਗਰ ਹੀ ਖੱਬ ਮੁੰਡੇ ਨੇ ਚਾੜ੍ਹੀ ਦੀ ਸੀ, ਚਾੜ੍ਹੀ ਦੀ ਸੀ ਤੇ ਸਾਡੇ ਜੰਜ ਘਰ ਆ ਪਰਲੇ ਪਾਸੇ, ਪਿੰਡ ਦੇ ਪਰਲੇ ਪਾਸੇ, ਉਹ ਪਿੰਡ ਦੇ ਪਿੱਛੇ ਜਾ ਕੇ ਤੇ ਦੋ ਮੁੰਡੇ ਲੁਕੇ ਦੇ ਸੀ। ਇਸ ਮੁੰਡੇ ਨੇ ਕਾਰਵਾਈ ਕੋਈ ਨਹੀਂ ਕੀਤੀ। ਇਹਨੇ ਦੇਖ ਕੇ, ਉਹਨਾਂ ਦੋਵਾਂ ਮੁੰਡਿਆਂ ਨੂੰ ਦੇਖ ਕੇ ਤੇ ਇਹ ਵਾਪਸ ਆ ਗਿਆ। ਇਹਨੇ ਝਗੜਾ ਝੁਗੜਾ ਉਹਨਾਂ ਨਾਲ ਕੋਈ ਨਹੀਂ ਕੀਤਾ। ਹਾਂਜੀ, ਤੇ ਅਸੀਂ ਇਹ ਕਹਿੰਦੇ ਹਾਂ ਕਿ ਵੀ ਅੱਜ ਇਹਨਾਂ ਨਾਲ ਹੋਇਆ, ਕੱਲ੍ਹ ਨੂੰ ਪਿੰਡ ਦੇ ਵਿੱਚ ਹੋਰ ਵੀ ਸਾਡੇ ਆਂਢ ਗੁਆਂਢ ਜਿਹੜੇ ਵੀ ਸਾਰਿਆਂ ਦੀ ਟੈਂਕੀਆਂ ਜਿਹੜੀਆਂ ਨੇ ਉਹ ਪਿੰਡ ਦੇ ਉੱਤੇ ਰੱਖੀਆਂ ਨੇ, ਕੋਠਿਆਂ ਦੇ ਉੱਤੇ ਰੱਖੀਆਂ ਨੇ। ਇਹ ਤੇ ਇੱਧਰ ਵੀ ਕੰਮ ਚੱਲਦਾ ਰਿਹਾ ਤੇ ਸਾਰਾ ਟੱਬਰ ਹੀ ਮਾਰ ਦੇਣਗੇ ਇਹੋ ਜਿਹੇ ਜਿਹੜੇ ਸ਼ੈਤਾਨ ਬੰਦੇ ਨੇ।
ਆ ਜਾ ਤੂੰ ਵੀ ਇੱਧਰ।
ਜਨਾਬ, ਸਾਡਾ ਕਹਿਣ ਦਾ ਮਤਲਬ ਇਹ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹੋ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ ਜਿਹੜੀ ਆ ਸਜ਼ਾ ਮਿਲਣੀ ਚਾਹੀਦੀ ਆ।
ਪੁਲਿਸ ਵੀ ਕਹਿੰਦੇ ਆਈ ਸੀਗੀ?
ਪੁਲਿਸ ਵੀ ਆਈ ਸੀ, ਮੈਨੂੰ ਤਾਂ ਨਹੀਂ ਪਤਾ ਕਿ ਵੀ ਪੁਲਿਸ ਆਈ ਜਾਂ ਕੁਛ ਵੀ ਆ। ਇਹ ਕਹਿੰਦੇ ਵੀ ਪੁਲਿਸ ਅਸੀਂ ਮੰਗਾਈ ਸੀ ਜਾਂ ਕੁਛ ਵੀ ਆ। ਪੁਲਿਸ ਦੇ ਸਾਹਮਣੇ ਉਹਨਾਂ ਮੁੰਡਿਆਂ ਦੇ ਵੀ ਬਿਆਨ ਜਾਂ ਕੁਛ ਵੀ ਹੋਏ ਨੇ।
ਕੀ ਮੰਗ
ਹਾਂਜੀ, ਮੰਗ ਸਾਡੀ ਇਹੋ ਹੀ ਹੈ ਕਿ ਵੀ ਇਹੋ ਜਿਹੀ ਹਰਕਤ ਸਾਡੇ ਪਿੰਡ ਦੇ ਵਿੱਚ ਜਿਹੜੀ ਆ ਕਿ ਵੀ ਨਹੀਂ ਹੋਣੀ ਚਾਹੀਦੀ। ਇਹਨਾਂ ਜਿਹੜੇ ਇਹੋ ਜਿਹੇ ਮੁੰਡੇ ਗੰਦੇ ਕੰਮ ਕਰਦੇ ਨੇ, ਇਹ ਤੇ ਟੱਬਰ ਮਾਰਨ ਵਾਲਾ ਸੌਦਾ ਜਿਹੜਾ ਕਰੇ ਕਰਦੇ ਨੇ, ਇਹੋ ਜਿਹਾ ਪਿੰਡ ਦੇ ਵਿੱਚ ਨਹੀਂ ਹੋਣਾ ਚਾਹੀਦਾ। ਇਹੋ ਜਿਹੇ ਬੰਦਿਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ।